ਮੋਸ਼ਨਲ ਕਰਕੇ ਮੋਸ਼ਨਲ ਕਰਕੇ ਪੁਣਾ ਦੇਖ ਲੋ ਅਜਰਾ ਫਰੀਦਕੋਟ ਦਾ ਬਣਿਆ ਟੈਂਪੀ ਬਣਿਆ ਕਿਤੇ ਲੱਭਿਆ ਉਹਦੇ ਪਾਸ ਕਿਤੇ ਦੁੱਖ ਸੁੱਖ ਆਇਆ ਕਿ ਲੜਾਈ ਲੜੀ ਨਾ ਉਹ ਸੋਚਦੇ ਆ ਅਸੀਂ ਸਿਆਸੀ ਦੀ ਦੁਕਾਨ ਆ ਸਾਡੇ ਵਾਸਤੇ ਬਾਦਨ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਪਾਲ ਸਾਹਿਬ ਤੇ ਥੋੜੇ ਬਜ਼ੁਰਗਾਂ ਨੇ ਜੇਲਾ ਇਕੱਠੀਆਂ ਇੱਥੇ 1 ਸਾਲ ਚ ਚਿਕਾ ਨਿਕਲਿਆ ਪਈ ਤੁਮ ਆਪਾਂ ਪਛਾਣੀਏ ਜੀ ਆਪਾਂ ਆਪਣੀ ਪਾਰਟੀ ਨੂੰ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਆਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਭ ਪੰਚੀ ਇਲੈਕਸ਼ਨ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਤੇ ਜਿੱਤ ਗਏ ਤੇ ਐਸ ਕਰਕੇ ਮਾਗੂਈ ਦੇ ਮੇਲੇ ਤੇ ਆਪਾਂ ਜੋ ਕੱਟ ਕਰਨਾ ਤੇ ਆਉਣਾ ਤਾਂ ਦਿਲੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਕਿਤੇ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਹੋਣ ਇੱਥੇ ਜਿਹੜੇ ਇੱਥੇ ਬਹਣ ਐਵੇਂ ਆਪਾਂ ਬੱਸਾ ਭਰ-ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਕਿਤੇ ਆਪਾਂ ਉਹ ਨਹੀਂ ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਪਤਾ ਟਿਕਣ ਜਾਣਾ ਕਿਤੇ ਪਰ ਅੱਪਾ ਸਿੱਤੇ ਖਾਣ ਖਾਸ ਆਪਾਂ ਕਿਉਂ ਫਾਰਮੈਟ ਨਹੀਂ ਕਰ ਰਹੇ ਕਿ ਦਿਵਸ ਤੋਂ ਕਦ ਫਾਰਮੈਟ ਨਹੀਂ ਕੋਈ ਨਹੀਂ ਕਰ ਰਿਹਾ ਉਹ ਫੌਜੀ ਲੈ ਕੇ ਆਓ ਜਿਹੜੇ ਪੀੜੀਆਂ ਤੋਂ ਜਿਹਨੂੰ ਪਤਾ ਆਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਆ ਜਿਹੜੀ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਗੁਣੀ ਚਾਹੀਦੀ ਹੈ ਕਿਉਂਕਿ ਜਦੋਂ ਜਿਹੜੀ ਲੜਾਈ ਜੰਗ ਚੱਲ ਪਈ ਨਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣਗੇ ਆ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ ਆਪਾਂ ਤਾਂ ਐਂ ਮਾਇਆ ਬੇ ਕਾਲੀ ਦਲ ਖਤਮ ਹੈ ਜੀ ਕਾਲੀ ਦਲ ਖਤਮ ਹੈ ਕਾਲੀ ਦਲ ਖਤਮ ਨਹੀਂ ਕਾਲੀ ਦਲ ਕਾਲੀ ਦਲ ਨੂੰ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਤਾ ਇਲੈਕਸ਼ਨ ਸੀ ਜਦੋਂ ਸੈਂਟਰ ਕਾਲੀ ਦਲ ਉਦੋਂ ਤੱਕ ਤਾਂ ਉਹ ਜਿਹੜੇ ਮੰਗੀ ਤਾਂ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਖਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਆ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬੰਦਾ ਅੱਗ ਚ ਨਿਕਲ ਕੇ ਮਸਾ ਬੰਦਾ ਹੁਣ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੀ ਕਿਹੜੀ ਹੈ ਪ੍ਰਾਇ ਕੋਣ ਕੀੜਾ ਕਿੜਾ ਕੀ ਨਿਸ਼ਾਨਾ ਆਪਣਾ ਪੰਜਾਬ ਬਹੁਤ ਪੁੱਛੇ ਹੋ ਜਾਊਗਾ ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਪੈਸੇ ਲੈ ਜਾਂਦੇ ਐਥੇ ਥਾਣਿਆਂ 'ਤੇ ਬੰਬ ਸੱਟ ਨੂੰ ਲੱਗੇ ਹੋਗੇ ਸਾਰਾ ਸ਼ਹਿਰ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਪਰ ਪਰ ਕਹਿਣਗੇ ਵਾਦਮੂ ਸਾਹਿਬ ਦੇ ਖਿਲਾਫ ਵਾਦਲ ਸਾਹਿਬ ਦੇ ਖਿਲਾਫ ਬੋਲੋ ਜੀ ਬੋਲੋ ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਕਿ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਬੋਲ ਹੀ ਗਏ ਬੋਲ ਹੀ ਗਏ ਬੋਲ ਹੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ मैं तो फैसला कर रहा सारा कुछ अपनी झोली सारा कुछ मैं तो है ही नहीं, नहीं थी। पर मैं मन सी मैं खत्म तो होगा जो क्योंकि अपने वास्ते श्री अकाल तख्त साहब सुप्रीम अथॉरिटी है अकाली दल ही है